ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਭਾਜੀ ਰਾਵਿਸ਼ ਕੁੱਲਰ ਆ, ਮੈਂ ਹੋਟਲ ਚਲਾਉਂਦਾ ਆ, ਠੀਕ ਆ।
ਕਿਹੜੀ ਜਗ੍ਹਾ ਹੋਟਲ ਚਲਾਉਂਦੇ ਹੋ?
ਮੇਰਾ ਬਾਗ ਰਾਮਾਨੰਦ ਹੋਟਲ ਆ, ਠੀਕ ਆ। ਤੇ ਮੈਂ ਉੱਥੇ ਚਲਾਉਂਦਾ ਹਾਂ, ਕੀ ਕਹਿੰਦੇ ਆ ਗੱਲ, ਉੱਥੇ ਨਿਕਲਿਆ ਆਪਣੀ ਗੱਡੀ ਚੋਂ।
ਗਸਤੀ ਖਾਨਾ ਖੋਲਿਆ, ਗਸਤੀ ਖਾਨਾ। ਭਾਈ, ਇੱਧਰ ਤੁਸੀਂ ਦੇਖੋ ਮੇਰੇ ਵੱਲ।
ਚਲੋ, ਅਤੇ ਮੈਂ ਉੱਥੇ ਚਲਾਉਂਦਾ ਹਾਂ ਤੇ ਹੋਟਲ ਤੇ ਮੈਂ ਉੱਥੋਂ ਗੱਡੀ ਮੁੜੀ ਇਹਨਾਂ ਦੀ, ਭਾਜੀ ਹੋਰਾਂ ਦੀ, ਤੇ ਇਹਨਾਂ ਨੇ ਕੁਛ ਮੇਰਾ ਵੇਖ ਕੇ ਬੋਲੇ।
ਜੀ।
ਮੈਂ ਭਾਈ ਨੂੰ ਕਿਹਾ, ਭਾਜੀ ਮੈਂ ਕੋਈ ਗੱਲ ਹੋਈ ਆ, ਤੁਸੀਂ ਬੋਲਣ ਦੇ ਸੀ ਇੱਦਾਂ? ਤੇ ਮੈਂ ਲਾ ਕੇ ਗਿਆ, ਮੈਂ ਭਾਜੀ ਚਲੋ ਗੱਲ ਕੀ ਹੋਈ ਆ, ਤੁਸੀਂ ਵੇਖਣ ਦੇ ਇੱਦਾਂ ਗਾਲਾਂ ਕੱਢਣ ਦੇ ਮੈਨੂੰ। ਮੈਂ ਲਾ ਕੇ ਗਿਆ, ਭਾਜੀ ਗੱਲ ਕੀ ਹੋਈ ਆ? ਤੇ ਮੈਨੂੰ ਨਾਲ ਹੀ ਕਹਿੰਦੇ ਉੱਥੋਂ ਵੀਰ ਜੀ ਹੋਰੀ ਕਹਿੰਦਾ, ਅੱਗੋਂ ਕਹਿੰਦੇ ਮੇਰੇ ਨਾਲ, ਕਹਿੰਦੇ ਤੂੰ ਨਹੀਂ ਕਰਨੀ। ਮੈਂ ਕਿਹਾ ਭਾਈ ਤੂੰ ਮਲੀ, ਮੈਂ ਤੂੰ ਮੈਂ ਤੁਹਾਨੂੰ ਤੂੰ ਕੁਛ ਕਿਹਾ ਹੀ ਨਹੀਂ, ਮੈਂ ਤੁਹਾਨੂੰ ਭਾਈ ਭਾਈ ਇਹ ਗੱਲ ਕਰਨਾ, ਤੂੰ ਕੀ ਕਰਨਾ? ਮੇਰੀ ਸੁਣ ਲੈ ਗੱਲ, ਉਂਗਲ ਕਰਕੇ ਮੈਨੂੰ ਧੱਕਾ ਮਾਰਤਾ। ਮੁੜ ਕੇ ਮੈਂ ਮਾੜਾ ਜਿਹਾ ਮੈਨੂੰ ਕਿਹਾ ਭਾਈ ਇੱਦਾਂ ਨਾ ਕਰੋ, ਧੱਕਾ ਨਾ ਮਾਰੋ, ਪਿੱਛੇ ਹੋ ਜਾਓ। ਮੈਨੂੰ ਪੰਜ ਜਣੇ ਪੈ ਗਏ ਉਸ ਤੋਂ ਬਾਅਦ, ਠੀਕ ਆ। ਉਸ ਤੋਂ ਬਾਅਦ ਭਾਜੀ ਸਾਰੀ ਮੇਰੇ ਹੋਟਲ ਦੇ ਕੈਮਰੇ 'ਚ ਰਿਕਾਰਡਿੰਗ ਆ, ਕਢਾ ਕੇ ਵੇਖ ਲਓ ਕੌਣ ਗਲਤ ਸੀ, ਕੌਣ ਸਹੀ ਆ, ਕਿੰਨੇ ਕੁੱਟਿਆ ਕਿੰਨੇ ਨਹੀਂ।
ਤੇ ਕੀ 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 ਮਾਰਿਆ ਤੁਹਾਡੇ ਕਿੰਨੇ ਕਿੰਨੇ ਤਲਵਾਰਾਂ ਸੱਟਾਂ ਲੱਗੀਆਂ?
ਭਾਜੀ ਇਹ ਮੇਰਾ ਸਿਰ ਪਾੜਿਆ, ਤਲਵਾਰਾਂ ਆਈਆਂ ਮੇਰੇ ਸਿਰ ਤੇ, ਮੇਰੇ ਸਿਰ ਤੇ ਕੜੇ ਆਏ ਆ, ਮੇਰੇ ਸਿਰ ਤੇ ਜਿਹੜਾ ਤਲਵਾਰ ਦੀ ਮੁੱਠ ਹੁੰਦੀ ਮੇਰੇ ਉਹ ਮਾਰੀ, ਮੇਰੇ ਪਾਪਾ ਦੇ ਮਾਰੀ ਆ, ਠੀਕ ਆ।
ਕਿੰਨੇ ਕਿੰਨੇ ਜਾਣੇ ਜ਼ਖਮੀ ਹੋਏ ਭਾਜੀ?
ਹਾਂ ਭਾਜੀ ਚਾਰ ਪੰਜ ਜਣੇ ਜ਼ਖਮੀ ਹੋਏ ਆ। ਉਹ ਮੰਗ ਭਾਜੀ, ਮੰਗ ਦਾ ਮੈਨੂੰ ਸਿੱਧੀ ਗੱਲ ਇਨਸਾਫ ਚਾਹੀਦਾ ਸਾਨੂੰ, ਜਿਹੜੇ ਜਿਹੜੇ ਸਾਨੂੰ ਕਰਦੇ ਜਿਹੜਾ ਕੱਟ ਕੁੱਟ ਪਏ ਆ।
ਹੁਣ ਤੁਸੀਂ ਕੀ ਮੰਗ ਕਰਦੇ ਜੀ? ਇਹ ਇਨਸਾਫ ਚਾਹੀਦਾ ਬੱਚਾ।
ਹਾਲੇ ਵੀ ਸਾਈਡ ਤੇ ਕੈਮਰਾ ਕਰ ਲਓ, ਕੀ ਤਮਾਸ਼ਾ ਹੁੰਦਾ ਉਧਰਲੇ ਬੰਨੇ।
ਤੁਸੀਂ ਤੁਸੀਂ ਕੀ ਮੰਗ ਕਰਦੇ ਹੋ?
ਮੈਨੂੰ ਕੋਈ ਮੰਗ ਨਹੀਂ ਭਾਜੀ, ਮੈਨੂੰ ਆਹ ਮੰਗ ਆ ਮੈਂ ਸ਼ਾਂਤੀਪੂਰਵਕ ਉੱਥੇ ਹੋਟਲ ਜਾਂਦਾ। ਇਹ ਆ ਕੇ ਕਹਿੰਦੇ ਕਿ ਤੁਸੀਂ ਉੱਥੇ ਗਲਤ ਕੰਮ ਕਰਦੇ ਜੇ। ਮੈਨੂੰ ਮੇਰੇ ਕੈਮਰੇ 'ਚ ਹਰ ਇੱਕ
ਇਹ ਇਹ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ? ਹਾਂਜੀ।
ਕੋਈ ਲੀਡਰ ਨਹੀਂ ਭਾਜੀ। ਦਿਨ 'ਚ ਇਹਨਾਂ ਨੇ ਪੰਜ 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 ਜਣੇ ਇਹਨਾਂ ਨੇ ਰੋਜ਼ ਰਾਤੀ ਸ਼ਰਾਬ ਪੀਣੀ ਉੱਥੇ, ਠੀਕ ਆ, ਸ਼ਰਾਬੀ ਆ। ਮੈਂ ਰੋਜ਼ ਰਾਤੀ ਪੰਜ ਵਜੇ ਉਹਨਾਂ ਨੇ ਸ਼ਰਾਬ ਪੀਣੀ, ਅੱਜ ਵੀ ਪੀ ਰਹੇ ਸੀ, ਠੀਕ ਆ। ਰੋਜ਼ ਦਾ ਸ਼ਰਾਬ ਪੀਣਾ ਕੰਮ, ਭਾਵੇਂ ਮਹੱਲੇ ਜਾ ਕੇ ਵੇਖ ਲਓ, ਬਸ ਇਹ ਕੰਮ।
ਤੁਹਾਡਾ ਤੇ ਕੀ ਅਹ, ਜਿੱਥੇ ਲੜਾਈ ਹੋਈ ਹੈ, ਕੀ ਹੈ?
ਦੇਖੋ, ਮੈਂ ਰਵਿੰਦਰ ਡਾਵਰ ਹਾਂ ਜੀ। ਅ, ਉੱਥੋਂ ਕਾਲ ਆਈ ਸੀ ਕਿ ਸਾਨੂੰ ਰਾਮਾਨੰਦ ਬਾਗ ਤੋਂ ਕਿ ਇੱਦਾਂ ਦਾ ਉੱਥੇ ਲੜਾਈ ਝਗੜਾ ਹੋ ਰਿਹਾ ਹੈ ਤੇ ਬਹੁਤ ਖੂੰਖਾਰ ਆਪਸ ਦੇ ਵਿੱਚ ਇਹਨਾਂ ਦੀਆਂ ਇੱਟਾਂ ਉੱਟਾਂ ਜਾਂ ਕਿਰਪਾਨਾਂ ਕੁਰਪਾਨਾਂ ਜੋ ਵੀ ਚੱਲ ਰਹੀਆਂ। ਅਸੀਂ ਮੌਕੇ ਤੇ ਪਹੁੰਚੇ ਹਾਂ, ਦੋਨਾਂ ਪਾਰਟੀਆਂ ਨੂੰ ਦੇਖਿਆ। ਇੱਕ ਹੋਟਲ ਵਾਲੀ ਕੋਈ ਪਾਰਟੀ ਸੀਗੀ ਜਿਨ੍ਹਾਂ ਦੇ ਉੱਤੇ ਇਹ ਅੰਨ੍ਹੇਵਾਹ ਚਾਰ ਛੇ ਜਣੇ ਉਹਨਾਂ ਨੂੰ ਮਾਰੀ ਕੁੱਟੀ ਜਾਣ ਡਏ ਸੀਗੇ, ਜਦ ਕਿ ਅਸੀਂ ਰੋਕਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਬਟ ਉਹ ਪਤਾ ਨਹੀਂ ਡਰਿੰਕ ਸੀਗੇ, ਉਹ ਸਾਰੇ ਦੇ ਸਾਰੇ ਕਿਰਪਾਨਾਂ ਕੁਰਪਾਨਾਂ ਫੜੀਆਂ ਸੀਗੀਆਂ ਤੇ ਉਹ ਇਹਨਾਂ ਨੂੰ ਮਾਰੀ ਤੁਰੀ ਜਾਣ ਡਏ ਸੀ ਹੋਟਲ ਵਾਲਿਆਂ ਨੂੰ। ਉਹ ਤਿੰਨ ਚਾਰ ਜਣੇ ਜ਼ਖਮੀ ਜਿਹੇ ਹੋਏ ਹੋਏ ਨੇ, ਸੁਣਵਾਈ ਕਿਸੇ ਦੀ ਕਰਦੇ ਨਹੀਂ ਸੀ ਪਏ। ਮੋਦਵਾਰੀ ਵੀ ਉੱਥੇ ਦੋ ਚਾਰ ਜਣੇ ਖੜੇ ਸੀਗੇ, ਬਟ ਸਭ ਤਮਾਸ਼ਾ ਵੇਖਣ ਵਾਲੇ ਸੀ, ਬਟ ਵਿੱਚ ਵਿਚਕਾਰ ਆ ਕੇ ਕੋਈ ਛਡਾਉਣ ਵਾਲਾ ਨਹੀਂ ਸੀਗਾ।
ਪੁਲਿਸ ਮੁਲਾਜ਼ਮ ਆਉਣ ਤੋਂ ਬਾਅਦ ਵੀ ਨਹੀਂ ਰੁਕੇ।
ਲੱਗਦਾ ਨਹੀਂ ਡਾਕਟਰ ਸਾਹਿਬ, ਤੁਹਾਡੇ ਸਾਹਮਣੇ ਥਾਣੇ ਦੇ ਬਾਹਰ ਵੀ ਅਗਲੇ ਲੋਕ ਪੁਲਿਸ ਦੇ ਗਲ ਪੈ ਰਹੇ ਨੇ, ਪੈਸੇ ਦੀ ਕਹਿ ਰਹੇ ਨੇ, ਤੁਸੀਂ ਪੈਸੇ ਦਿੱਤੇ ਹੋਟਲ ਵਾਲਿਆਂ ਨੂੰ।
ਹੂੰ ਦੇਖੋ, ਉਹ ਤੇ ਹੁਣ ਇਹ ਜਾਣਨ ਤੇ ਪੁਲਾ- ਪੁਲਿਸ ਵਾਲੇ ਜਾਣਨ ਕਿ ਪੁਲਿਸ ਵਾਲੇ ਇੰਨੀ ਨਰਮੀ ਕਿਉਂ ਵਰਤਦੇ ਪਏ ਨੇ ਕਿ ਇੰਨੇ ਬੰਦੇ ਹੋਣ ਦੇ, ਇੰਨੇ ਮੁਲਾਜ਼ਮ ਉੱਥੇ ਬਾਹਰ ਖੜੇ ਹੋਣ ਤੇ ਥਾਣੇ ਦੇ ਬਾਹਰ ਵੀ ਉਹ ਮਿਸਬਿਹੇਵ ਕਰੀ ਜਾਣ, ਇੱਕ ਗਰੁੱਪ ਇਕੱਠਾ ਹੋ ਕੇ ਕਿ ਉੱਥੇ ਬਾਹਰ ਮਿਸਬਿਹੇਵ ਕਰੀ ਜਾਣ। ਹੈਰਾਨਗੀ ਵਾਲੀ ਇਸ ਗੱਲ ਹੈਗੀ ਕਿ ਕਾਨੂੰਨ ਵੀ ਕਾਨੂੰਨ ਦਾ ਵੀ ਡਰ ਕਿਸੇ ਨੂੰ ਨਹੀਂ ਹੈਗਾ ਔਰ ਪਿੱਛੇ ਨਾ ਪਿੱਛੇ ਕੋਈ ਸ਼ੈਵਾਂ ਤੇ ਹੈਗੀਆਂ ਨੇ ਜਿਹੜੀਆਂ ਇਹੋ ਜਿਹਿਆਂ ਦੇ ਕੰਮ ਕਰਦੀਆਂ ਨੇ।
ਲੱਗਦਾ ਨਹੀਂ ਕਿ ਰੰਧਾਵਾ ਸਾਹਿਬ, ਤੁਹਾਡੇ ਤੇ ਮੋਹਤਬਾਰ ਬੰਦਿਆਂ ਸਾਹਮਣੇ ਕਿਰਪਾਨਾਂ ਕੱਢੀਆਂ ਜਾਣ, ਕਿੰਨੀ ਸ਼ਰਮਨਾਕ ਘਟਨਾ ਹੈ।
ਬਹੁਤ ਸ਼ਰਮ ਵਾਲੀ ਗੱਲ ਹੈਗੀ ਏ, ਠੀਕ ਹੈ, ਕਿ ਇਹਦੇ ਵਿੱਚ ਪੁਲਿਸ ਦਾ ਵੀ ਕੋਈ ਇਦਾਂ ਦਾ ਰੋਲ ਮੈਨੂੰ ਪਲੇ ਚੰਗਾ ਨਜ਼ਰ ਨਹੀਂ ਆਇਆ ਕਿ ਜਦ ਕਿ ਸਾਡੇ ਸਾਹਮਣੇ ਅਸੀਂ ਕਹਿਣ ਡਏ ਆ ਕਿ ਤੁਸੀਂ ਆਪਣੀ ਫੋਰਸ ਬੁਲਾਓ, ਇਹਨਾਂ ਨੂੰ ਰੋਕੋ, ਉਹ ਕਹਿੰਦੇ ਅਸੀਂ ਕੀ ਕਰੀਏ, ਰੁਕਦੇ ਹੀ ਨਹੀਂ ਪਏ ਜੀ। ਦੋ ਮੁਲਾਜ਼ਮ ਹੈਗੇ ਸੀ, ਬਾਅਦ ਦੇ ਵਿੱਚ ਫੋਰਸ ਆਈ ਇਹ ਨਾਲ ਤੇ ਉਦੋਂ ਕੰਟਰੋਲ ਕਰਕੇ ਤੇ ਥਾਣੇ 'ਚ ਲੈ ਕੇ ਆਏ। ਬਾਕੀ ਅਗਲੀ ਕਾਰਵਾਈ ਡਾਟ ਵਗੈਰਾ ਕਟਾਏ ਜਾ ਰਹੇ ਨੇ ਤੇ ਅੱਗੋਂ ਮੈਡੀਕਲ ਵਾਸਤੇ ਭੇਜਿਆ ਗਿਆ।
ਜੀ ਆਪਣਾ ਰੱਖ ਬਾਗ।
ਅਸੀਂ ਮੌਕੇ ਤੇ ਗਏ ਸੀਗੇ ਤੇ ਮੌਕੇ ਤੇ ਡਿਊਟੀ ਅਫਸਰ ਚਲੇ ਗਏ ਸੀ ਤੇ ਉਹਨਾਂ ਇੱਥੇ ਲੈ ਕੇ ਆਏ ਆ ਅੱਗੇ ਕਾਰਵਾਈ।
ਕਿਹੜੀ ਕਿਹੜੀ ਜਗ੍ਹਾ ਕਾਰ ਹੋਇਆ ਹੈ ਝਗੜਾ?
ਰਾਮਾਨੰਦ ਬਾਗ, ਉਹ ਮੋਂਗਾ ਹੋਟਲ, ਉੱਥੇ ਝਗੜਾ ਹੋਇਆ ਆਪਸ ਦੇ ਵਿੱਚ ਹੋਇਆ ਇਹਦਾ- ਇਹਨਾਂ ਦਾ ਹੋਟਲ ਵਾਲਿਆਂ ਨਾਲ ਆਪਸ ਦੇ ਮੱਲੇ ਵਾਲਿਆਂ ਦਾ ਹੋਇਆ ਵਾ, ਮੱਲੇ ਵਾਲਿਆਂ ਦਾ ਅਜੇ ਤੱਕ ਚੱਲਣ ਦੇ ਤਫਤੀਸ਼ ਚੱਲਦੀ ਹੈ। ਉਸ ਤੋਂ ਬਾਅਦ ਆਪਸ ਵਿੱਚ ਝਗੜਾ ਹੋਇਆ ਇਹਨਾਂ ਦਾ, ਇਹ ਤਾਂ ਪਤਾ ਲੱਗੂਗਾ ਹੁਣ ਡਿਊਟੀ ਅਫਸਰ।
ਨਹੀਂ, ਕੀ ਗੱਲ ਕੀ ਹੋਈ ਹੈ, ਕੀ ਲੜਾਈ? ਨਹੀਂ, ਕੀ ਕਾਰ ਕਿਰਪਾਨਾਂ ਚੱਲੀਆਂ, ਕੀ ਗੱਲ ਹੋਈ ਹੈ?
ਭਾਜੀ, ਉਹ ਉਹਦੇ ਚੈੱਕ ਕਰਨਗੇ ਕਿਹਦੀ ਗਲਤੀ, ਕਿਹੜੇ ਬੰਦੇ ਕਿਹਦੇ ਸੀਗੇ।
ਇਹ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਮੁਲਾਜ਼ਮਾਂ ਦਾ ਨਾਮ ਲਾਉਂਦੇ ਪੈਸੇ ਲਿੱਤੇ ਇਹਨਾਂ ਨੇ, ਇਹ ਦੂਜੀ ਪਾਰਟੀ ਕਹਿ ਰਹੀ ਹੈ।
ਅਜੇ ਤੇ ਅਸੀਂ ਪਹੁੰਚੇ ਵੀ ਨਹੀਂ, ਪੈਸੇ ਵਿੱਚ ਕਿੱਥੋਂ ਲੈ ਲਏ? ਅਜੇ ਤੇ ਅੰਦਰ ਵੀ ਨਹੀਂ ਗਏ ਤੇ ਲੈ ਹੱਦ ਨਹੀਂ।
ਨਹੀਂ, ਤੁਹਾਡੇ ਸਾਹਮਣੇ ਉੱਤੇ ਇਲਜ਼ਾਮ ਤੇ ਲਗਾਉਂਦੇ ਨਾ ਤੁਹਾਡੇ।
ਇਲਜ਼ਾਮ ਇਲਜ਼ਾਮ ਜੋ ਮਰਜ਼ੀ ਕੋਈ ਬੋਲ ਸਕਦਾ, ਇਹਨੂੰ ਬੋਲਣ।
ਕਿਰਪਾਨਾਂ ਕਿਰਪਾਨਾਂ ਕਿੰਨਾਂ ਵੱਲੋਂ ਮਾਰੀਆਂ ਗਈਆਂ? ਮਹੱਲੇ ਵੱਲੋਂ, ਵੱਲੋਂ?
ਉਹ ਉਹ ਸਾਰੇ ਵੱਲੋਂ ਇੱਥੇ ਹੁਣ ਚੈੱਕ ਕਰਾਂ।
ਨਹੀਂ ਨਹੀਂ, ਤੁਹਾਡੇ ਸਾਹਮਣੇ ਮਾਰੀਆਂ ਗਈਆਂ, ਵੀਡੀਓ ਹੋ ਗਈ ਮੇਰੇ ਕੋਲ।
ਸਾਨੂੰ ਸਾਨੂੰ ਸ਼ਕਲ ਸਾਨੂੰ ਤੇ ਮੇਰੀ ਗੱਲ ਸੁਣ, ਸਾਨੂੰ ਤੇ ਸ਼ਕਲ ਹੀ ਨਹੀਂ ਪਤਾ ਕਿਹੜਾ ਬੰਦਾ ਕਿਹੜੀ ਪਾਰਟੀ ਦਾ।
ਨਹੀਂ ਨਹੀਂ, ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਕਿਰਪਾਨਾਂ ਮਾਰੀਆਂ ਗਈਆਂ।
ਸਾਨੂੰ ਤੇ- ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ। ਸਾਨੂੰ ਇਹ ਨਹੀਂ ਪਤਾ ਕਿਹੜਾ ਬੰਦਾ ਕਿਹੜਾ ਕਿਹਨਾਂ ਦਾ ਕੰਪਲੇਂਟ।
ਨਹੀਂ, ਤੁਸੀਂ ਵੀਡੀਓ ਰਿਕਾਰਡ ਕੀਤੀ ਹੈ?
ਹਾਂ ਹਾਂ, ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ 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 ਜੋ ਰਿਕਾਰਡ ਜੋ ਰਿਕਾਰਡਿੰਗਾਂ ਹੈਗੀਆਂ।
ਮੇਰਾ ਕਹਿਣ ਦਾ ਮਤਲਬ, ਸਰ ਸਰ ਮੇਰੀ ਗੱਲ ਗੱਲ ਸੁਣੋ। ਮੇਰਾ ਮੇਰਾ ਸਰ, ਮੇਰਾ ਕਹਿਣ ਦਾ ਮਤਲਬ ਹੈ ਜਿਨ੍ਹਾਂ ਨੇ ਕਿਰਪਾਨਾਂ ਮਾਰੀਆਂ ਤੁਹਾਡੇ ਸਾਹਮਣੇ ਮਾਰੀਆਂ ਨਾ?
ਮੈਂ ਆ ਜੋ ਰਿਕਾਰਡਿੰਗਾਂ ਹੈਗੀਆਂ, ਇਹਦੇ ਚ ਕੋਈ ਤੇ ਕਿਰਪਾਨ ਵੱਜੀ ਨਹੀਂ ਆਈ ਆ। ਮੇਰੇ ਕੋਲ ਤਿੰਨ ਵੀਡੀਓ ਆ, ਉਹ ਜੋ ਵੀ ਆ ਉਹ ਚੈੱਕ ਆ ਵੇਖ ਲੈਨੇ ਆ।
ਚਲੋ ਜੋ ਵੀ ਮਾਰਿਆ, ਜੋ ਜੋ ਵੀ ਮਾਰਿਆ, ਤੁਹਾਡੀ ਤੇ ਗੱਡੀ ਦੇ ਅੱਗੇ ਖੂਨ ਵੀ ਹੈਗਾ।
ਖੂਨ ਤੇ ਹੈਗਾ, ਜਦੋਂ ਸੱਟਾਂ ਲੱਗੀਆਂ ਤਾਂ ਖੂਨ ਤੇ ਹੋਣਾ ਹੀ ਆ। ਕਿਸੇ ਨਾ ਕਿਸੇ ਨੇ ਤਾਂ ਮਾਰੀਆਂ ਹੀ ਆ। ਇਹ ਨਹੀਂ ਨਾ ਪਤਾ ਕਿਹਨੇ ਮਾਰੀ, ਕਿਸੇ ਨਾ ਕਿਸੇ ਨੇ ਤਾਂ ਮਾਰੀਆਂ ਹੀ ਆ, ਤਾਂ ਹੀ ਕੁਝ ਹੋਇਆ, ਮੈਂ ਤੇ ਕੁਝ ਹੋਇਆ ਨਹੀਂ। ਇੱਕ ਝਗੜਾ ਆਇਆ ਦੋ ਜਣੇ ਵਿੱਚ, ਇਹ ਨਹੀਂ ਹੁਣ ਪਤਾ ਆਪਾਂ ਨੂੰ। ਆਪਾਂ ਤਾਂ ਮੌਕੇ ਤੇ ਗਏ, ਆਪਾਂ ਨੂੰ ਕੋਈ ਪਛਾਣ ਨਹੀਂ ਕੌਣ ਕਿਹੜੀ ਪਾਰਟੀ ਦਾ। ਸਾਰੇ ਬੰਦੇ ਇੱਥੇ ਲੈਂਦੇ ਆ ਆਪਸ ਦੇ ਵਿੱਚ, ਹੁਣ ਤਹਿਕੀਕਾਤ ਹੋਊਗੀ ਬਾਲਾ ਅਫਸਰ।